ਮੇਰਾ ਨਾਮ ਬਲਜੀਤ ਕੌਰ ਪਰਮਾਰ, ਮੈਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਹਾਂ। ਸਰ, ਫਿਨਲੈਂਡ ਦੀ ਜੇ ਟ੍ਰੇਨਿੰਗ ਦੀ ਗੱਲ ਕਰੀਏ ਤਾਂ ਬਹੁਤ ਕੁਛ ਹੈ ਸਰ ਬੋਲਣ ਦੇ ਲਈ, ਪਰ ਸਰ ਮੈਂ ਆਪਣਾ ਤੁਹਾਨੂੰ ਐਜ਼ ਅ ਟੀਚਰ ਇੱਕ ਜੋ ਤਜਰਬਾ ਜੋ ਮੈਂ ਮਹਿਸੂਸ ਕੀਤਾ, ਮੈਂ ਤੁਹਾਨੂੰ ਉਹ ਸ਼ੇਅਰ ਕਰਨਾ ਚਾਹੂੰਗੀ। ਸਰ, ਜਿਵੇਂ ਕਿ ਮੈਂ ਪਿਛਲੇ 17 ਸਾਲ ਤੋਂ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾ ਰਹੀ ਹਾਂ, ਆਪਣੇ ਸਕੂਲ ਦੇ ਵਿੱਚ ਬਹੁਤ ਮਿਹਨਤ ਕਰ ਰਹੇ ਹਾਂ। ਸਰ, ਅਸੀਂ ਇੱਕ ਸ਼ੈਲ ਦੇ ਵਿੱਚ ਸੀਗੇ, ਹਾਲੇ ਕੋਈ ਸਟੇਟ ਦੇ ਕੋਈ ਅਸੀਂ ਪ੍ਰੋਜੈਕਟ ਦੇ ਵਿੱਚ ਮੈਂ ਕੰਮ ਨਹੀਂ ਕਰ ਰਹੀ ਸੀਗੀ, ਪਰ ਸਰ ਮੈਨੂੰ ਇੱਕ ਮੌਕਾ ਮਿਲਿਆ ਇੱਕ ਇਸ ਸ਼ੈਲ ਤੋਂ ਬਾਹਰ ਨਿਕਲਣ ਦਾ, ਇਸ ਸ਼ੈਲ ਤੋਂ ਬਾਹਰ ਨਿਕਲ ਕੇ ਕੁਛ ਨਵਾਂ ਸਿੱਖਣ ਦਾ। ਅਤੇ ਮੈਂ ਤੁਹਾਨੂੰ ਦੱਸ ਸਕਦੀ ਹਾਂ ਸਰ ਕਿ ਅਸੀਂ ਉੱਥੇ ਬਹੁਤ ਬਹੁਤ ਵਧੀਆ ਤਰੀਕੇ ਨਾਲ ਸਿੱਖਿਆ ਕਿ ਲਾਈਕ ਕਿਵੇਂ ਅਸੀਂ ਆਪਣੇ ਆਪ ਨੂੰ ਮੋਟੀਵੇਟ, ਜਿਵੇਂ ਸਰ ਮੈਂ ਹੁਣ ਇੱਥੇ ਖੜ੍ਹ ਕੇ ਗੱਲ ਕਰ ਰਹੀ ਹਾਂ, ਮੈਨੂੰ ਲੱਗਦਾ ਕਿ ਜੇ ਅੱਜ ਤੋਂ ਪਹਿਲਾਂ, ਜੇ ਫਿਨਲੈਂਡ ਦੀ ਟ੍ਰੇਨਿੰਗ ਤੋਂ ਪਹਿਲਾਂ ਮੈਨੂੰ ਕੋਈ ਕਹਿੰਦਾ ਵੀ ਖੜ੍ਹ ਕੇ ਗੱਲ ਕਰੋ ਤਾਂ ਸ਼ਾਇਦ ਮੈਂ ਨਹੀਂ ਬੋਲ ਸਕਦੀ। ਅਤੇ ਉੱਥੇ ਵੀ ਸਰ ਇੱਦਾਂ ਹੀ ਹੋਇਆ, ਜਿਵੇਂ ਕਿ ਸਾਡਾ ਪ੍ਰੋਜੈਕਟ ਸੀਗਾ ਤਾਂ ਮੈਨੂੰ ਕਿਹਾ ਗਿਆ ਕਿ ਤੁਸੀਂ ਪ੍ਰੈਜੈਂਟ ਕਰਨਾ ਹੈ, ਅਤੇ ਮੈਂ ਇੱਕਦਮ ਡਰ ਗਈ ਪਹਿਲਾਂ ਤਾਂ ਕਿ ਲਾਈਕ ਮੈਂ ਤਾਂ ਕਦੀ ਬਲੋਕ 'ਚ ਵੀ ਨਹੀਂ ਖੜ੍ਹ ਕੇ ਬੋਲੀ ਹੈਗੀ ਅਤੇ ਮੈਂ ਇੱਕਦਮ ਹੁਣ ਸਭ ਇੰਟਰਨੈਸ਼ਨਲ ਲੈਵਲ 'ਤੇ ਕਿਵੇਂ ਬੋਲੂੰਗੀ। ਪਰ ਸਰ ਉਹ ਆਪਣੇ ਆਪ ਹੀ ਕਹਿ ਲਓ ਵੀ ਉਸ ਟ੍ਰੇਨਿੰਗ ਦਾ ਨਤੀਜਾ ਸੀਗਾ ਕਿ ਉਹ ਕੌਨਫੀਡੈਂਸ ਆ ਗਿਆ ਕਿ ਉੱਥੇ ਖੜ੍ਹ ਕੇ ਉਹ ਪ੍ਰੋਜੈਕਟ ਵੀ ਪ੍ਰੈਜੈਂਟ ਕੀਤਾ। ਅਤੇ ਸਰ ਇਸੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਵੀ ਅਸੀਂ ਉੱਥੇ ਮੈਥ ਦੇ ਪ੍ਰੋਜੈਕਟ 'ਤੇ ਕੰਮ ਕੀਤਾ ਸੀਗਾ ਅਤੇ ਅਸੀਂ ਹੁਣ ਵੀ ਉਸ ਪ੍ਰੋਜੈਕਟ 'ਤੇ ਕੰਮ ਕਰ ਰਹੇ ਹਾਂ ਅਤੇ ਸਾਡੇ ਮੈਂਟਰਸ ਰੈਗੂਲਰਲੀ ਸਾਡੇ ਨਾਲ ਟੱਚ 'ਤੇ ਹੈ ਅਤੇ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜੀਆਂ ਟੈਕਨੀਕਸ ਹੈ ਉੱਥੇ ਸਰ ਹੁਣ ਸਾਡੇ ਵਿੱਚ ਆਪਣੇ ਆਪ ਉਹ ਮਤਲਬ ਨਾ ਐਕਟੀਵਿਟੀਜ਼ ਕਿਵੇਂ ਕਰਾਉਣੀ ਹੈ, ਉਹ ਗੱਲ ਕਰਨੀ ਜਾਂ ਸੋਚਣਾ ਆਪਣੇ ਆਪ ਆਉਣ ਲੱਗ ਗਿਆ ਹੈ ਕਿ ਹੁਣ ਸਾਨੂੰ ਪਤਾ ਲੱਗਣ ਲੱਗ ਗਿਆ ਕਿ ਹਾਂ ਕਿ ਉਹ ਹੁੰਦੇ ਤਾਂ ਉਹ ਕਿਵੇਂ ਕਰਦੇ। ਅਸੀਂ ਉਹ ਤਰੀਕਾ ਹੁਣ ਆਪਣੇ ਆਪ ਹੀ ਸਾਡੇ ਵਿੱਚ ਅੰਦਰ ਆ ਗਿਆ ਅਤੇ ਅਸੀਂ ਕਰਨਾ ਸ਼ੁਰੂ ਕਰਤਾ। Thank you sir.
ਬਹੁਤ ਬਹੁਤ।
ਮੈਂ ਆਂਚਲ ਸਿੰਗਲਾ, ਜ਼ਿਲ੍ਹਾ ਪਟਿਆਲਾ ਤੋਂ ਸਰਕਾਰੀ ਐਲੀਮੈਂਟਰੀ ਸਕੂਲ ਹਿਆਣਾ ਖੁਰਦ ETT ਅਧਿਆਪਿਕਾ ਵਜੋਂ ਕੰਮ ਕਰ ਰਹੀ ਹਾਂ। ਸਰ, ਪਹਿਲਾਂ ਤਾਂ ਤੁਹਾਡੀ ਇਸ ਦੂਰਦਰਸ਼ੀ ਸੋਚ ਲਈ ਤਹਿ ਦਿਲੋਂ ਧੰਨਵਾਦ ਕਿ ਸਾਨੂੰ ਪ੍ਰਾਇਮਰੀ ਅਧਿਆਪਕਾਂ ਨੂੰ ਤੁਸੀਂ ਅੰਤਰਰਾਸ਼ਟਰੀ ਅਧਿਆਪਕ ਹੋਣ ਦਾ ਮਾਣ ਦਿਵਾਇਆ ਹੈ। ਤੇ ਉਸ ਤੋਂ ਬਾਅਦ ਸਰ, ਅਸੀਂ ਨਾ ਉੱਥੇ ਜਾ ਕੇ ਮੈਨੂੰ ਇਹ ਅਹਿਸਾਸ ਹੋਇਆ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਪ੍ਰਾਇਮਰੀ ਤੇ ਪ੍ਰੀ ਪ੍ਰਾਇਮਰੀ ਕਰਿਕੂਲਮ ਜਿਹੜਾ ਸਾਨੂੰ ਦਿੱਤਾ ਜਾ ਰਿਹਾ ਹੈ, ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗਾ। ਉਹ ਫਿਨਲੈਂਡ ਦੀ ਐਜੂਕੇਸ਼ਨ ਦੀ ਟੱਕਰ ਦਾ ਹੀ ਹੈ, ਮੁਕਾਬਲੇ ਦਾ ਹੀ ਹੈ, ਕਿਉਂਕਿ ਸਰ ਜੋ ਅਸੀਂ ਗਤੀਵਿਧੀਆਂ ਉੱਥੇ ਦੇਖੀਆਂ, ਅਸੀਂ ਕਿਸੇ ਨਾ ਕਿਸੇ ਦੂਸਰੇ ਰੂਪ ਦੇ ਵਿੱਚ ਆਲਰੇਡੀ ਉਹ ਕਰ ਵੀ ਰਹੇ ਸੀਗੇ। ਠੀਕ ਹੈ, ਉਹ ਥੋੜ੍ਹੀ ਜਿਹੀ ਉਹਨੂੰ ਬੈਟਰ ਡੇ ਸਟ੍ਰੈਸਫੁਲ ਜਾਂ ਜੋਇਫੁਲ ਨਾ ਕਰ ਰਹੇ ਹਾਂ, ਅਸੀਂ ਵੀ ਕਰ ਰਹੇ ਹਾਂ। ਜਿਵੇਂ ਸਰ ਮੇਰੇ ਜੋ ਟ੍ਰੇਨਿੰਗ ਲੈ ਕੇ ਆਈ ਤਾਂ ਪੰਚਾਇਤ ਇਕੱਠੀ ਹੋਈ, ਉਹਨਾਂ ਨੇ ਕਿਹਾ ਕਿ ਮੈਡਮ, ਤੁਹਾਨੂੰ ਪਤਾ ਹੈ ਬੱਚਿਆਂ ਨੂੰ ਪਿੰਡ 'ਚ ਆਪਣੇ ਸਭ ਤੋਂ ਔਖਾ ਸਬਜੈਕਟ ਕਿਹੜਾ ਲੱਗਦਾ ਹੈ? ਮੈਂ ਕਿਹਾ ਹਾਂਜੀ, ਮੈਥ ਹੀ ਲੱਗਦਾ ਮੈਨੂੰ ਲੱਗਦਾ। ਤੇ ਬੱਚਿਆਂ ਨੇ ਕਿਹਾ ਵੀ ਕਿ ਹਾਂ, ਗਣਿਤ ਹੈ, ਕਿ ਸਾਨੂੰ ਫਾਰਮੂਲੇ ਰਟਣੇ ਬੜੇ ਔਖੇ ਲੱਗਦੇ ਹੈ। ਤਾਂ ਸਰ ਮੈਂ ਨਾਲ ਦੀ ਨਾਲ ਉਹਨਾਂ ਨੂੰ ਦੋ ਤਿੰਨ ਡੈਮੋਨਸਟ੍ਰੇਸ਼ਨ ਦਿੱਤੀਆਂ, ਜਿਹੜੀਆਂ ਕਿ ਮੈਂ ਉੱਥੋਂ ਗਤੀਵਿਧੀਆਂ ਸਿੱਖ ਕੇ ਆਈ ਸੀ, ਕਿ ਅਸੀਂ ਹੁਣ ਮੈਥ ਦੇ ਗਣਿਤ ਦੇ ਫਾਰਮੂਲਿਆਂ ਨੂੰ ਰੱਟਾ ਨਾ ਮਾਰਦੇ ਹੋਏ ਉਹਨਾਂ ਦੀ ਬੱਚਿਆਂ ਦੀ ਸੋਚ ਨੂੰ ਫ੍ਰੀ ਛੱਡਣਾ ਕਿ ਤੁਸੀਂ ਇਹਨੂੰ ਕਿਵੇਂ ਸੋਚਦੇ ਹੋ। ਮੈਂ ਦੇਖਣਾ ਐਜ਼ ਅ ਟੀਚਰ ਕਿ ਉਹ ਬੱਚਾ ਕਿਵੇਂ ਸੋਚ ਰਿਹਾ, ਉਹ ਸੋਚ ਨੂੰ ਮੈਂ ਕਿਵੇਂ ਮੋਲਡ ਕਰਕੇ ਅੱਗੇ ਤੱਕ ਲੈ ਕੇ ਜਾ ਸਕਦੀ ਹਾਂ। ਤੇ ਉਹ ਪਿੰਡ ਵਾਲਿਆਂ ਨੇ ਇਹਦੀ ਬੜੀ ਤਾਰੀਫ ਵੀ ਕੀਤੀ ਤੇ ਬੜੇ ਖੁਸ਼ ਹੋਏ ਕਿ ਕਹਿੰਦੇ, ਮੈਡਮ, ਹੁਣ ਬੱਚਿਆਂ ਨੂੰ ਮੈਥ ਐਵੇਂ ਹੀ ਪੜ੍ਹਾਉਣਾ ਹੈ ਵੀ ਰੱਟੇ ਨਾ ਮਰਵਾ ਕੇ ਉਹਨਾਂ ਨੂੰ ਪ੍ਰੈਕਟੀਕਲ ਲਾਈਫ ਦੇ ਨਾਲ ਜੋੜਨਾ ਹੈ। ਤੇ ਦੂਜੀ ਸਰ, ਉਹਨਾਂ ਦੀ ਜਿਹੜੀ ਗੱਲ ਅਸੀਂ ਸਿੱਖਿਆ ਹੈ ਕਿ ਰਸਮੀ ਤੌਰ ਤੇ ਪੇਪਰ ਨਾ ਲੈਂਦੇ ਹੋਏ ਜਾਂ ਨਾਲ ਨਾਲ ਲੈਂਦੇ ਹੋਏ ਬੱਚਿਆਂ ਨੂੰ ਸੈਲਫ ਅਸੈਸਮੈਂਟ ਕਰਨ ਦਾ ਮੌਕਾ ਜ਼ਰੂਰ ਦੇਣਾ ਕਿ ਮੈਂ ਆਪਣੇ ਸਹਿਯੋਗੀ ਤੇ ਉਹ ਕਿੰਨਾ ਕੁਝ ਸਿੱਖਿਆ ਜਾਂ ਮੇਰੇ ਵਿੱਚ ਇੱਕ ਹਫਤੇ ਦੇ ਦੌਰਾਨ ਇਸ ਗਤੀਵਿਧੀ ਦੇ, ਇਸ ਸਿਖਲਾਈ ਦੇ ਦੌਰਾਨ ਕੀ ਫਰਕ ਪਿਆ। ਤਾਂ ਸਰ, ਬਹੁਤ ਬਹੁਤ ਧੰਨਵਾਦ ਇਸ ਅੰਤਰਰਾਸ਼ਟਰੀ ਅਧਿਆਪਕ ਹੋਣ ਦੇ।
ਗੁੱਡ Good
Thank you.
ਉਹ ਪਿੱਛੇ, ਉਹ ਪਿੱਛੇ।
ਸਤਿ ਸ਼੍ਰੀ ਅਕਾਲ ਸਰ, ਮੈਂ ਵੰਦਨਾ, ਸਰਕਾਰੀ ਪ੍ਰਾਇਮਰੀ ਸਕੂਲ ਮੌਲੀ ਬੈਦਵਾ, ਜ਼ਿਲ੍ਹਾ SAS ਨਗਰ ਵਿੱਚ ਸੇਵਾ ਨਿਭਾ ਰਹੀ ਹਾਂ। ਜਦ ਅਸੀਂ ਫਿਨਲੈਂਡ ਜਾਣਾ ਸੀ, ਉਦੋਂ ਵੀ ਮੈਂ ਤੁਹਾਡੇ ਨਾਲ ਇੱਕ ਤਜਰਬਾ ਸ਼ੇਅਰ ਕਰਕੇ ਗਈ ਸੀਗੀ, ਉਹ ਆਪਣੇ ਪੰਜਾਬ ਦੇ ਸਕੂਲ ਦੇ ਬੱਚੇ ਦਾ ਸੀ। ਹੁਣ ਮੈਂ ਉੱਥੇ ਜੋ ਸਿੱਖ ਕੇ ਆਈ ਹਾਂ, ਜੋ ਡਿਫਰੈਂਟ ਚੀਜ਼ ਦੇਖ ਕੇ ਆਈ ਹਾਂ, ਉਹ ਸ਼ੇਅਰ ਕਰੂੰਗੀ ਤੁਹਾਡੇ ਨਾਲ। ਉੱਥੇ ਚੌਥੀ ਕਲਾਸ ਦੇ ਬੱਚੇ ਨੂੰ ਸਰ ਵਪਾਰ ਕਿਵੇਂ ਕਰਨਾ ਹੈ, ਵਰਕਿੰਗ ਐਂਡ ਐਂਟਰਪ੍ਰੈਨਰਸ਼ਿਪ ਸਕਿੱਲਸ, ਉਹ ਸਿਖਾਈਆਂ ਜਾ ਰਹੀਆਂ ਨੇ। ਜੋ ਮੈਂ ਦੇਖਿਆ ਉੱਥੇ ਬੱਚਿਆਂ ਨੂੰ ਸ਼ਹਿਦ ਕੱਢਣਾ, ਸਭ ਤੋਂ ਪਹਿਲਾਂ ਸ਼ਹਿਦ ਕੱਢਣਾ ਸਿਖਾਇਆ ਜਾਂਦਾ ਹੈ ਤੇ ਟ੍ਰੇਡਮਾਰਕ ਕਿਵੇਂ ਲੈਣਾ ਹੈ, ਫੂਡ ਲਾਇਸੈਂਸ ਕਿਵੇਂ ਲੈਣਾ ਹੈ, ਉਸ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਚੌਥੀ ਕਲਾਸ ਦੇ ਬੱਚੇ ਨੂੰ। ਤੇ ਮੈਨੂੰ ਲੱਗਦਾ ਹੈ ਸਾਡੇ ਜਦੋਂ, ਚਲੋ ਮੈਂ ਆਪਣੇ ਤੇ ਲਾਵਾਂ, ਗ੍ਰੈਜੂਏਸ਼ਨ ਤੱਕ ਮੈਨੂੰ ਇਹ ਨਹੀਂ ਪਤਾ ਸੀ ਟ੍ਰੇਡਮਾਰਕ ਕੀ ਹੁੰਦਾ ਹੈ ਤੇ ਲਾਇਸੈਂਸ ਕਿਵੇਂ ਲੈਣਾ ਵਪਾਰ ਕਰਨ ਲਈ। ਸੋ ਮੈਨੂੰ ਇਹ ਚੀਜ਼ ਸਿੱਖਣ ਨੂੰ ਉੱਥੇ ਮਿਲੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਬੱਚੇ ਨੂੰ ਚੌਥੀ ਕਲਾਸ ਤੋਂ ਹੀ ਪਤਾ ਲੱਗ ਗਿਆ। ਇਹ ਗੱਲ ਬਹੁਤ ਵੱਡੀ ਹੈ ਇੱਕ ਵਪਾਰ ਕਰਨ ਲਈ, ਵੱਡੀ ਸੋਚ ਰੱਖਣ ਲਈ। ਸੋ ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਉੱਥੇ ਜਾਣ ਦਾ, ਸਿੱਖਣ ਦਾ। So thank you sir.
ਸਤਿ ਸ਼੍ਰੀ ਅਕਾਲ sir. A very warm good afternoon to all the dignitaries present here. ਮੈਂ ਵੰਦਨਾ ਹੀਰ, ਬਤੌਰ ETT ਅਧਿਆਪਕਾ ਸਰਕਾਰੀ ਐਲੀਮੈਂਟਰੀ ਸਕੂਲ ਚੜਿਆਲ ਵਿਖੇ ਸੇਵਾ ਨਿਭਾ ਰਹੀ ਹਾਂ। ਮੇਰਾ ਜ਼ਿਲ੍ਹਾ ਹੁਸ਼ਿਆਰਪੁਰ ਹੈ ਸਰ। ਪਹਿਲਾਂ ਤਾਂ ਆਪ ਜੀ ਦਾ ਬਹੁਤ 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 ਧੰਨਵਾਦ ਸਾਨੂੰ ਇਸ ਜਰਨੀ ਤੇ ਭੇਜਣ ਲਈ। ਇਹ ਸਿਰਫ ਇੱਕ ਜਰਨੀ ਨਹੀਂ ਸੀ, it was a journey of learning with joy, ਜਿਸ ਚੀਜ਼ ਦੀ ਸਾਡੇ ਵਿੱਚ ਬਹੁਤ ਕਮੀ ਸੀ। ਮੇਰੇ ਸਾਥੀ ਬਹੁਤ ਅੱਛੀ ਤਰ੍ਹਾਂ ਪਹਿਲੇ ਹੀ ਦੱਸ ਚੁੱਕੇ ਆ। ਮੈਂ ਬਸ ਇਹ ਦੱਸਣਾ ਚਾਹੂੰਗੀ ਕਿ ਇਸ ਚੀਜ਼ ਦੀ ਬਹੁਤ ਜ਼ਿਆਦਾ ਸਾਨੂੰ ਜ਼ਰੂਰਤ ਸੀਗੀ। ਜਿਵੇਂ ਕਿ ਕਹਿੰਦੇ ਆ ਨਾ, necessity is the mother of invention. ਅਸੀਂ ਕੋਵਿਡ ਟਾਈਮ ਨੂੰ ਡੀਲ ਤਾਂ ਕਰ ਲਿਆ ਸੀ, ਬਟ ਜਿਹੜਾ ਕੋਵਿਡ ਟਾਈਮ ਨੂੰ ਅਸੀਂ ਨਿਕਲੇ ਸੀ ਨਾ, ਉਹਦਾ ਇੰਪੈਕਟ ਸਾਡੇ ਤੇ ਬਹੁਤ ਜ਼ਿਆਦਾ ਸੀਗਾ। ਕਿਤੇ ਨਾ ਕਿਤੇ ਉਸ ਚੀਜ਼ ਨੇ ਸਾਡੀ ਪਰਸਨੈਲਿਟੀ ਨੂੰ ਅਫੈਕਟ ਕੀਤਾ ਹੋਇਆ ਸੀਗਾ। ਸਾਡੀ ਲਾਈਫ ਬਹੁਤ ਸਟ੍ਰੈਸਫੁਲ ਬਣ ਚੁੱਕੀ ਸੀ ਤੇ ਤੁਸੀਂ ਸਾਨੂੰ ਇਹ ਓਪਰਚੁਨਿਟੀ ਦਿੱਤੀ ਉਸ ਦੇਸ਼ ਨੂੰ ਵਿਜ਼ਿਟ ਕਰਨ ਦੀ, ਉੱਥੇ ਦੀ ਐਜੂਕੇਸ਼ਨ ਸਿਸਟਮ ਨੂੰ ਵਿਜ਼ਿਟ ਕਰਨ ਦੀ, ਜੋ ਕਿ ਹੈਪੀਨੈਸ ਲਈ ਜਾਣਿਆ ਜਾਂਦਾ ਹੈ। Not even for their education system, they are known for their Happiness also. ਤੇ ਉਹਨਾਂ ਤੋਂ ਅਸੀਂ ਇਹ ਦੋਵੇਂ ਚੀਜ਼ਾਂ ਬਖੂਬੀ ਸਿੱਖ ਕੇ ਆਏ ਹਾਂ। ਨਾ ਸਿਰਫ ਸਿੱਖ ਕੇ ਆਏ ਹਾਂ ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਉੱਥੇ ਦੇ ਜੋ ਹੈੱਡ ਸੀਗੇ ਕ੍ਰਿਸਟੀਨਾ ਮੈਮ, ਉਹ ਸਾਨੂੰ ਇੱਕ ਚੀਜ਼ ਬਹੁਤ ਕਹਿੰਦੇ ਹੁੰਦੇ ਸੀਗੇ ਕਿ this class is very good, all the candidates are ever ready for learning, they are not sleeping in the class. ਤੇ ਉਹ ਬਹੁਤ ਖੁਸ਼ ਹੁੰਦੇ ਸੀ। ਈਵਨ ਦਾ ਲਾਸਟ ਡੇ, ਜਿਸ ਦਿਨ ਅਸੀਂ ਆਏ ਹਾਂ, ਦੇਖੋ ਉਹ ਫੋਰਨਰ ਨੇ, ਉਹਨਾਂ ਦਾ ਕਲਚਰ ਸਾਡੇ ਤੋਂ ਬਹੁਤ ਡਿਫਰੈਂਟ ਹੈ, ਬਟ ਫਿਰ ਵੀ ਦੇਖੋ ਉਹ ਸਾਡੇ ਨਾਲ ਇੰਨੇ ਅਟੈਚ ਹੋਏ। ਜਿਸ ਦਿਨ ਸਾਡੀ certificate ceremony C, she was crying, she had tears in her eyes. ਤਾਂ ਉਹ ਚੀਜ਼ ਦੇਖੋ, ਅਸੀਂ ਵੀ ਉਹਨਾਂ ਤੇ ਇੰਨਾ ਇੰਪੈਕਟ ਪਾਇਆ, ਅਸੀਂ ਤਾਂ ਸਿੱਖਿਆ ਹੀ ਸਿੱਖਿਆ ਉਹਨਾਂ ਤੋਂ, ਜਿਹਨੇ ਸਾਡੀ ਲਾਈਫ ਨੂੰ ਬਹੁਤ ਚੇਂਜ ਕਰ ਦਿੱਤਾ ਹੈ। ਡੈਫੀਨਿਟਲੀ ਸਾਡੀ ਪਰਸਨੈਲਿਟੀ ਵਿੱਚ ਬਹੁਤ ਚੇਂਜ ਆਇਆ ਹੈ। ਸਾਡੇ ਬੱਚੇ ਇੰਨੇ ਖੁਸ਼ ਹੁੰਦੇ ਨੇ ਜਾ ਕੇ, ਨਾਟ ਈਵਨ there parents, ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਦੇ ਨੇ ਕਿ ਸਾਡੇ ਮੈਡਮ ਫਿਨਲੈਂਡ ਤੋਂ ਆਏ ਨੇ। ਤੇ ਅਸੀਂ ਹੁਣ ਉਹ ਪੜ੍ਹਾਈ ਕਰਦੇ ਹਾਂ ਜੋ ਫਿਨਲੈਂਡ 'ਚ ਹੁੰਦੀ ਹੈ, ਤੇ ਅਸੀਂ ਵੀ ਹੁਣ ਦੇਖਿਓ ਕੁਝ ਕਰਾਂਗੇ। ਤੇ ਦੂਸਰੀ ਚੀਜ਼ ਸਰ ਇੱਕ ਮੈਂ ਦੱਸਣੀ ਚਾਹਾਂਗੀ ਕਿ ਉਹ ਜੋ ਲੋਕ ਨੇ, ਉਹ ਐਮਫੈਸਿਸ ਕਰਦੇ ਨੇ learning by doing and enjoying, ਤੇ ਉਹਨਾਂ ਤੇ ਕਿਸੇ ਚੀਜ਼ ਦਾ ਬਰਡਨ ਨਹੀਂ ਹੈ। ਉਹ ਬੱਚੇ ਫ੍ਰੀ ਨੇ ਲਰਨ ਕਰਨ ਲਈ, ਉਹਨਾਂ ਨੂੰ ਡਿਸੀਜਨ ਮੇਕਿੰਗ ਪਾਵਰਸ ਦਿੱਤੀਆਂ ਜਾਂਦੀਆਂ ਨੇ। No doubt teacher is present there, ਪਰ ਜੋ ਬੱਚਾ ਹੈ ਉਹ ਵੀ 100% ਪ੍ਰੈਜ਼ੈਂਟ ਹੁੰਦਾ ਹੈ ਕਲਾਸ ਦੇ ਵਿੱਚ। ਸੋ ਬੀਇੰਗ ਅ ਟੀਚਰ ਸਾਡੇ ਲਈ ਇਹ ਸਿੱਖਣਾ ਬਹੁਤ ਬਹੁਤ ਜ਼ਰੂਰੀ ਸੀ। ਇੱਥੋਂ ਜਾਣ ਤੋਂ ਪਹਿਲਾਂ ਮੇਰਾ ਵਿਜ਼ਨ ਸਰ ਇਹੀ ਸੀਗਾ ਕਿ ਮੈਂ ਕਿਵੇਂ ਆਪਣੇ ਬੱਚਿਆਂ 'ਚੋਂ ਜੋ ਨੈਗੇਟਿਵ ਥਿੰਕਿੰਗ ਜੋ ਸਾਨੂੰ ਸਰਾਊਂਡ ਕਰ ਰਹੀ ਹੈ, ਨਾ ਸਿਰਫ ਬੱਚੇ, ਈਵਨ ਅਸੀਂ ਵੀ, ਸਾਡੇ ਵਿੱਚ ਬਹੁਤ ਸਾਡੀ ਜੋ ਸਟ੍ਰੈਸਫੁਲ ਲਾਈਫ ਚੱਲ ਰਹੀ ਹੈ, ਸਾਡਾ ਸੋਚਣ ਦਾ ਨਜ਼ਰੀਆ ਬਦਲ ਚੁੱਕਿਆ। ਅਸੀਂ ਕਹਿੰਦੇ ਇਹ ਕੰਮ ਹੈ, ਉਹ ਹੋ ਜਾਊਗਾ, ਹੋ ਜਾਊਗਾ, ਚਲੋ ਕਰ ਲਓ, ਕਰਨਾ ਹੀ ਹੈ ਨਾ, ਐਵੇਂ ਹੋ ਜਾਂਦਾ। ਬਟ now ਨੋ, ਅਸੀਂ ਸਿੱਖ ਕੇ ਆਏ ਹਾਂ ਕਿ ਹਰ ਚੀਜ਼ ਨੂੰ ਅਸੀਂ ਕਿਵੇਂ ਟੈਕਲ ਕਰ ਸਕਦੇ ਹਾਂ, ਅਸੀਂ ਆਪਣੇ ਉਹਨਾਂ ਹੀ ਰਿਸੋਰਸਿਸ ਨੂੰ ਯੂਜ਼ ਕਰਦੇ ਹੋਏ ਅਸੀਂ ਕਿਵੇਂ ਆਪਣੀ ਟੀਚਿੰਗ ਟੈਕਨੀਕਸ ਨੂੰ ਹੋਰ ਬੈਟਰ ਬਣਾ ਸਕਦੇ ਹਾਂ। ਈਵਨ ਸਾਨੂੰ ਪ੍ਰੋਜੈਕਟਸ ਦਿੱਤੇ ਗਏ ਸੀਗੇ, and I would also like to mention ਮੇਰਾ ਗਰੁੱਪ ਨੰਬਰ 8 ਸੀਗਾ, ਜੋ ਕਿ ਉੱਥੇ ਸਭ ਤੋਂ ਬੈਸਟ ਕੰਸੀਡਰ ਕੀਤਾ ਗਿਆ ਸੀਗਾ during the presentation. So <laughs> yes, and ਮੇਰੇ all the my 8 group members are very good. Even ਹੁਣ ਵੀ ਅਸੀਂ ਆਪਣੇ ਪ੍ਰੋਜੈਕਟ ਦੇ ਉਨੇ ਹੀ ਦਿਲ ਨਾਲ, ਸ਼ਿੱਦਤ ਨਾਲ ਕੰਮ ਕਰ ਰਹੇ ਹਾਂ। ਅਸੀਂ ਆਪਣੇ ਸਕੂਲਸ ਦੇ ਵਿੱਚ ਉਹਨਾਂ ਜੋ ਸਾਡਾ ਪ੍ਰੋਜੈਕਟ ਵਰਕ ਆ, ਉਹਨੂੰ ਕੰਟੀਨਿਊ ਕੀਤਾ ਹੋਇਆ। ਪੇਰੈਂਟਸ ਨਾਲ ਰੈਗੂਲਰ ਅਸੀਂ ਇਨ ਟੱਚ ਆ, ਆਪਣੇ ਟੀਚਰਸ ਨਾਲ ਇਨ ਟੱਚ ਆ। ਉਹ ਬਹੁਤ ਮੋਟੀਵੇਟ ਹੁੰਦੇ ਨੇ। ਹੁਣ ਕੋਈ ਇਹ ਨਹੀਂ ਕਹਿ ਸਕਦਾ ਇਹ ਤਾਂ ਐਵੇਂ ਘੁੰਮਣ ਗਏ ਸੀ ਫਿਨਲੈਂਡ। ਅਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਉਹਨਾਂ ਦੇ ਲਈ ਕਿ ਅਸੀਂ ਗਏ ਸੀ, ਅਸੀਂ ਕੁਝ ਸਿੱਖਿਆ ਸੀ ਤੇ ਅਸੀਂ ਕੁਝ ਸਿਖਾ ਰਹੇ ਹਾਂ ਤੇ ਸਿਖਾਉਂਦੇ ਰਵਾਂਗੇ। At last, I would just like to say, a teacher teaches, a good teacher explains, better teacher demonstrates, but the best teacher inspires. So we all are an inspiration for others, and a very thank you to you, all of you, ਜਿਨ੍ਹਾਂ ਨੇ ਸਾਨੂੰ ਉੱਥੇ ਭੇਜਿਆ। Thank you very much.